ਤੁਸੀਂ ਦੇਖ ਰਹੇ Dailypublictimenews ਦੇ ਨਾਲ ਸਟਾਰ ਟੀਵੀ ਨਿਊਜ਼ ਚੈਨਲ। ਅੱਜ ਸਾਡੀ ਪ੍ਰੈਸ ਦੀ ਟੀਮ ਧੰਨ ਧੰਨ ਬਾਬਾ ਭਾਈ ਸ਼ਾਲੋ ਜੀ ਦੇ ਜਨਮ ਦਿਹਾੜੇ ਤੇ ਪਹੁੰਚੇ ਨੇ। ਗੁਰੂ ਘਰ ਦੇ ਨਿਰਭਗਤ ਸੇਵਾ ਦੇ ਪੁੰਜ ਪੁੱਤਰਾਂ ਦੇ ਦਾਨੀ ਧੰਨ ਧੰਨ ਬਾਬਾ ਸ਼ਾਲੋ ਜੀ ਦੇ, ਤੇ ਜਿਹਦੀਆਂ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਆਓ ਇੱਥੇ।
ਐਸੀ ਕਿਰਪਾ ਸਤਿਗੁਰ ਜੀ ਨੇ ਬਖਸ਼ੀ ਹੈ, ਐਸਾ ਸੱਚਖੰਡ ਸਤਿਗੁਰ ਪਾਤਸ਼ਾਹ ਜੀ ਨੇ ਧਰਤੀ ਤੇ ਪ੍ਰਗਟ ਕੀਤਾ, ਜਿਹਦੇ ਵਰਗਾ ਪਿਆਰਿਓ ਕੋਈ ਦੁਨੀਆ ਤੇ ਆਸਾਨ ਨਹੀਂ। ਬਖਸ਼ਣ।
ਤੁਸੀਂ ਦੇਖ ਰਹੇ ਹੋ ਗੁਰਦੁਆਰਾ ਟੋਭਾ।
7 ਵਜੇ ਤੱਕ।
ਦੇਖੇ ਗੁਰਦੁਆਰਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਅੰਦਰ ਲੈ ਕੇ ਦੇਖਿਆ ਕਿ ਸਮੂਹ ਸੰਗਤਾਂ ਦਾ ਹੜ੍ਹ ਆਇਆ ਹੋਇਆ ਤੇ ਆਹ ਅੰਦਰ ਵੜਦੇ ਸਾਰ ਜੋੜਾ ਘਰ ਹੈ ਗੁਰੂ ਸਾਹਿਬ ਜੀ ਦਾ। ਇੱਥੇ ਜਿਹੜਾ ਚਰਨ ਧੋ ਕੇ ਅੰਦਰ ਜਾ ਰਹੇ ਹੈ ਸੰਗਤਾਂ ਦੇ। ਆਓ ਅੰਦਰ ਲੈ ਕੇ ਚੱਲਦੇ ਹਾਂ। ਤੇ ਔਰ ਇੱਥੋਂ ਟਿਕਟਾਂ ਜਿਹੜੀਆਂ ਕੱਟੀਆਂ ਜਾ ਰਹੀਆਂ ਨੇ ਕੜਾਹ ਪ੍ਰਸ਼ਾਦ ਤੇ ਗੁਰੂ ਸਾਹਿਬ ਦੇ ਜਦੋਂ ਲਾ ਰਹੇ ਅੰਦਰ ਭੋਗ ਵਾਸਤੇ। ਤੇ ਆਹ ਵੀ ਤੁਹਾਨੂੰ ਦਿਖਾ ਰਹੇ ਲੈ ਤਸਵੀਰਾਂ ਜਿੱਥੇ ਫਰੂਟ ਔਰ ਇਹਨੂੰ ਲਾ ਕੇ ਨਾਲ ਹੀ ਗੁਰੂ ਸਾਹਿਬ ਦਾ ਸੋਬਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਆਓ ਅਸੀਂ ਅੰਦਰ ਲੈ ਕੇ ਚੱਲੇ ਜੀ, ਲੈ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਸੋਬਤ ਹੈ ਗੁਰੂ ਸਾਹਿਬ ਦਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ। ਤਾਂ ਮਹਾਰਾਜ ਦਾ ਸਰੂਪ ਹੈ ਜਿੱਥੇ ਸਾਰਾ ਧਿਆਨ ਨਾਲ ਹੀ ਅਖੰਡ ਜੋਤ ਜਗ ਰਹੀ ਹੈ, ਪ੍ਰਕਾਸ਼ ਜੀ ਜੋਤ ਦਾ, ਜਿਹੜਾ ਜੋਤ ਨਿਰੰਜਨ ਨਿਰੰਕਾਰ ਨਿਰੰਕਾਰ ਉਹ ਸੋ ਸਤਨਾਮ। ਆਹ ਦੇਖ ਰਹੇ ਜਿਹਨੇ ਲੈ ਤੁਸੀਂ ਸਾਡੇ ਗੁਰੂ ਪ੍ਰਸਾਦ ਜੋ ਸਾਡੇ ਚੱਲ ਰਹੇ ਨੇ ਔਰ ਦੂਜੇ ਲੈ ਤੁਸੀਂ ਅਸੀਂ ਦਿਖਾ ਰਹੇ ਹਾਂ। ਔਰ ਗੁਰੂ ਸਾਹਿਬ ਦਾ ਸੋਬਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਤਾਬੇ ਹਜ਼ੂਰ ਦੇ ਵਿੱਚ ਬੈਠੇ ਨੇ ਤੇ ਜਿਵੇਂ ਗੁਰੂ ਸਾਹਿਬ ਦਾ ਸੋਬਤ ਜਿੱਥੇ ਉਹਨਾਂ ਦਾ ਚਲੋ ਜੀ ਤਾਬੇ ਹਜ਼ੂਰੀ ਚ ਬੈਠੇ ਨੇ। ਤੁਹਾਨੂੰ ਵਰ ਪ੍ਰਾਪਤ ਟੋਭਾ ਭਾਈ ਸਾਲੋ ਜੀ ਦਾ ਦੇਖਿਆ ਕਿ ਨੇਮ ਦੇ ਨਾਲ ਚਾਹੇ ਦਿਲ ਹਾਜ਼ਰੀਆਂ ਭਰ ਕੇ ਮੂੰਹੋਂ ਮੰਗੀਆਂ ਮੁਰਾਦਾਂ ਪ੍ਰਾਪਤ ਹੁੰਦੀਆਂ ਨੇ। ਬਾਬਾ ਜੀ ਦਾ ਵਰ ਦੇ ਨਾਲ ਪਾਥੀਆਂ ਤੋਂ ਦਾਤਾਂ ਪ੍ਰਾਪਤ ਹੁੰਦੇ ਸਨ। ਇਸ ਟੋਭੇ ਦੇ ਵਿੱਚੋਂ ਇਸ਼ਨਾਨ ਕਰਕੇ ਸੁੱਕੇ ਪੱਤੇ ਹਰੇ ਭਰੇ ਤੇ ਤੰਦਰੁਸਤ ਹੋ ਜਾਂਦੇ ਨੇ। ਇਸ ਸਥਾਨ ਤੋਂ ਸਾਖੀ ਸੁਣ ਕੇ ਤਈਆ ਤੋਂ ਮੁਕਤੀ ਮਿਲਦੀ ਹੈ। ਭਾਈ ਸਾਲੋ ਜੀ ਦੇ ਸ਼ੁਭ ਦਿਹਾੜੇ ਤੇ ਆਈਆਂ ਸੰਗਤਾਂ ਲੱਖਾਂ ਵਧਾਈਆਂ।
ਸਾਰੇ ਕਰ ਰਹੇ ਆ, ਇਹਦੇ ਨਾਲ ਸ਼ੋਭਤ ਹੈ ਜੋ ਸਿੱਖ ਕੌਮ ਔਰ ਉੱਪਰ ਵੀ ਬਹੁਤ ਅਸੀਂ ਕਰ ਰਹੇ ਹਾਂ ਕਿ ਆਪਾਂ ਅਜਾਇਬ ਘਰ ਜੋ ਸ਼ੋਭਤ ਹੈ ਗੁਰੂ ਸਾਹਿਬ ਦੀਆਂ, ਜੋ ਇੱਥੇ ਮਹਾਰਾਜ ਦੇ ਸਰੂਪ ਵੀ ਆ, ਜਿਨ੍ਹਾਂ ਦੀ ਅਸੀਂ ਦਰਸ਼ਨ ਅਸੀਂ ਦਿਖਾ ਰਹੇ ਹਾਂ। ਉੱਪਰ ਆਓ ਲੈ ਕੇ ਚੱਲਦੇ ਆ ਤੇ ਅੱਡੋ ਅੱਡੀ ਲੰਗਰ ਪ੍ਰਸ਼ਾਦ ਵਰਤਾਇਆ ਔਰ ਛਕਾਇਆ ਜਾ ਰਿਹਾ ਗੁਰੂ ਸਾਹਿਬ ਦੀਆਂ। ਜੇ ਵੇਖੋ, ਲਾਡਲੀਆਂ ਫੌਜਾਂ ਵੱਲੋਂ ਅੱਡੋ ਅੱਡੀ ਲੰਗਰ ਪ੍ਰਸ਼ਾਦ ਵਰਤਾਇਆ ਔਰ ਛਕਾਇਆ ਜਾ ਰਿਹਾ। ਤੇ ਜਿਹੜੀ ਸ਼ੋਭਤ ਹੈ, ਇਹ ਪਹਿਲੀ ਪਾਤਸ਼ਾਹੀ ਚੱਲਦੀ ਆ ਰਹੀ ਹੈ। ਇਹ ਜਿਹੜੀ ਚੀਜ਼ ਚੱਲ ਰਹੀ ਹੈ ਤੇ ਕੋਈ ਵੀ ਗੁਰੂ ਸਾਹਿਬ ਅੱਜ ਜਿਹੜੀ ਗੁਰੂ ਸਾਹਿਬ ਦੀ ਲਾਡਲੀ ਜਿਹੜੀ ਫੌਜ ਆ, ਫਾਜੀ ਨਵਾਜੀ, ਉਹਨਾਂ ਦੇ ਖਾਲਸਾ ਜਿਹੜਾ ਪਾਸ ਜੀ, ਉਹ ਸਾਡੇ ਨਾਲ ਜੁੜ ਚੁੱਕੇ ਨੇ ਤੇ ਜਿਹੜੀ ਗੁਰਮਤਿ ਅਕੈਡਮੀ ਤੋਂ ਵੀ ਹੈਗੀ ਹੈ। ਆਪਾਂ ਗੱਲ ਕਰਦੇ ਹਾਂ ਖਾਲਸਾ ਜੀ, ਜਿਹੜਾ ਗੁਰੂ ਸਾਹਿਬ ਦਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ ਹੈ ਬਾਬਾ ਜੀ ਦਾ, ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਸੰਗਤਾਂ ਨੂੰ ਭਾਈ ਲਾਲੋ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਬਾਬਾ ਜੀ ਨੇ ਬੜੀ ਸੇਵਾ ਕੀਤੀ ਆ। ਸੋ ਅੱਜ ਉਹਨਾਂ ਦਾ ਜਨਮ ਦਿਹਾੜਾ ਵਾ। ਸੋ ਇੱਥੇ ਸਵੇਰ ਤੋਂ ਕੀਰਤਨ ਦਰਬਾਰ ਚੱਲ ਰਹੇ ਆ, ਜੋ ਕਿ ਸਵੇਰੇ ਸਵੇਰ ਤੋਂ 6 ਵਜੇ ਤੋਂ ਸ਼ੁਰੂ ਹੋਏ ਆ ਤੇ ਰਾਤ 9 ਵਜੇ ਤੱਕ ਚੱਲਣੇ ਆ। ਸੋ ਸੰਗਤਾਂ ਨੇ ਬਹੁਤ ਜ਼ਿਆਦਾ ਪਿਆਰ ਦੇ ਨਾਲ, ਉਤਸ਼ਾਹ ਦੇ ਨਾਲ ਦਰਸ਼ਨ ਮੇਲੇ ਕਰਨ ਆ ਰਹੀਆਂ ਵਾ। ਸੋ ਲੰਗਰ ਵੀ ਚੱਲ ਰਹੇ ਆ ਸਵੇਰ ਤੋਂ ਲੰਗਰ ਤੇ ਗੁਰਬਾਣੀ ਕੀਰਤਨ ਦੇ ਨਾਲ ਜੁੜੇ ਆ ਸੰਗਤਾਂ, ਗੁਰਬਾਣੀ ਦੇ ਕੀਰਤਨ ਚੱਲ ਰਹੇ ਸਵੇਰ ਤੋਂ। ਸੋ ਬਹੁਤ ਬਹੁਤ ਧੰਨਵਾਦ ਆਈਆਂ ਸੰਗਤਾਂ ਦਾ, ਜਥਾ ਯੋਧੀ ਸਿੰਘ ਖਾਲਸਾ ਗੁਰਮਤਿ ਅਕੈਡਮੀ ਦੇ ਸਿੰਘਾਂ ਵੱਲੋਂ ਜੋ ਇੱਥੇ ਸਾਡੀ ਲੰਗਰਾਂ ਦੀ ਸੇਵਾ ਵਾ।
ਬਾਬਾ ਜੀ, ਜਿਹੜਾ ਮਹਾਰਾਜ ਦਾ ਸ਼ੋਭਤ ਆ, ਇਹਦੇ ਬਾਰੇ ਤੁਸੀਂ ਜਾਣੇ ਤੇ ਕਰਨਾ ਥੋੜੇ ਜਿਹਾ ਇਹਦੇ ਬਾਰੇ ਇਤਿਹਾਸ, ਪੁਰਾਤਨ ਇਤਿਹਾਸ ਬਾਰੇ।
ਇਹ ਬਾਬਾ ਜੀ ਦੇ ਤਿੰਨ ਭਗਤ ਹੋਏ ਆ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ। ਇਹਨਾਂ ਨੂੰ ਆਸ਼ੀਰਵਾਦ ਦੇ ਕੇ ਸੇਵਾ ਲਈ ਤੋਰਿਆ ਸੀ। ਸੋ ਬੜੀ ਇਹਨਾਂ ਦੀ ਸੇਵਾ ਵਾ, ਬਹੁਤ ਸੇਵਾ ਵਾਲੇ, ਭਗਤੀ ਵਾਲੇ, ਨਾਮ ਬਾਣੀ ਵਾਲੇ ਆ। ਸੋ ਬਾਬਾ ਜੀ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਬਾਣੀ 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 ਦੇ ਨਾਲ ਜੁੜੋ, ਸੇਵਾ ਦੇ ਵਿੱਚ ਸ਼ਾਮਲ ਹੋ ਕੇ ਕਿਰਤ ਕਮਾਈ ਦੇ ਨਾਲ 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 ਸੇਵਾ ਵੱਧ ਤੋਂ ਵੱਧ ਯੋਗਦਾਨ ਪਾਇਆ ਘਰਾਂ ਦੇ ਵਿੱਚ।
ਪਿੱਛੇ ਚਲੇ ਜਾਓ। ਭਾਈ, ਤੂੰ ਘੁੰਮ ਕੇ ਇਹਨੂੰ ਰਹਿਣ ਦੇ।
ਬੋਲੇ ਸੋ ਨਿਹਾਲ।
ਗੁਰੂ ਸਾਹਿਬ ਦੀ ਸੰਗਤਾਂ ਦੇ ਪਰਮ ਭਗਤਾਂ ਵੱਲੋਂ, ਸੇਵਕਾਂ ਵੱਲੋਂ ਮੂੰਹ ਛਕਾਵੇ ਲੰਗਰ ਪ੍ਰਸ਼ਾਦ ਵਰਤਾਇਆ ਜਾ ਰਿਹਾ। ਇਹਦੇ ਦਿਖਾ ਰਹੇ ਹਾਂ।
ਲਾਈਨਾਂ ਲੱਗੀਆਂ, ਚਲੋ। ਚਲੋ ਵਾਹਿਗੁਰੂ ਜੀ, ਚੱਲਦੇ ਚਲੋ।
ਆਹ ਦੇਖਿਆ ਜਾਵੇ ਤੇ ਗੁਰੂ ਸਾਹਿਬ ਦੇ
ਵਾਹਿਗੁਰੂ ਜੀ, ਚੱਲਦੇ ਚਲੋ, ਚੱਲਦੇ ਚਲੋ, ਚੱਲਦੇ ਚਲੋ ਵਾਹਿਗੁਰੂ ਜੀ ਅੱਗੇ।
ਸਭ ਪਰ ਲੰਗਰ ਹੈ ਜੋ ਮਰਯਾਦਾ ਚੱਲ ਰਹੀ ਹੈ ਗੁਰੂ ਸਾਹਿਬ ਦੇ ਪਹਿਲੇ ਪਾਤਸ਼ਾਹ ਤੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰੂ ਸਾਹਿਬ ਦਾ ਅਟੁੱਟ ਲੰਗਰ ਪ੍ਰਸ਼ਾਦ ਜੋ ਵਰਤਾਇਆ ਔਰ ਇਹਨਾਂ ਵੱਲੋਂ ਛਕਾਇਆ ਜਾ। ਤੁਸੀਂ ਦੇਖ ਡੇਲੀ ਪਬਲਿਕ ਟਾਈਮ ਚੈਨਲ ਦੇ ਨਾਲ ਸਟਾਰ ਟੀਵੀ ਨਿਊਜ਼ ਤੇ ਸਾਡੀ ਪ੍ਰੈਸ ਦੀ ਟੀਮ ਬੰਬੇ ਦਾ ਖੂਹ ਤੇ ਧੰਨ ਧੰਨ ਬਾਬਾ ਜੋ ਜਿਹਨਾਂ ਜਨਮ ਦਿਹਾੜਾ ਮਨਾਇਆ ਭਾਈ ਸ਼ਾਲੋ ਜੀ ਦਾ, ਜੋ ਪੁੱਤਰਾਂ ਦੇ ਦਾਨੀ ਨੇ ਔਰ ਸੇਵਾ ਦੇ ਪੁੰਜ ਸਨ ਤੇ ਅੱਜ ਉਹਨਾਂ ਦਾ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਸ਼ੁਭ ਦਿਹਾੜੇ ਤੇ। ਅੱਜ ਸਾਡੇ ਨਾਲ ਪ੍ਰੈਸ ਨਾਲ ਜੁੜ ਚੁੱਕੇ ਨੇ ਕੰਵਲਪ੍ਰੀਤ ਸਿੰਘ ਜੀ ਤੇ ਨਾਲ ਸਾਡੇ ਬਾਬਾ ਸਿੰਘ ਜੀ ਤੇ ਸਾਡੇ ਨਾਲ ਦੀਪਿੰਦਰ ਸਿੰਘ ਜੀ ਤੇ ਨਾਲ ਇੱਥੋਂ ਦੇ ਸੀਨੀਅਰ ਸਮਾਜ ਸੇਵਕ ਆਗੂ ਵੀ ਨਾਲ, ਜਿਨ੍ਹਾਂ ਦੀ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਔਰ ਅਸੀਂ ਗੱਲ ਕਰਦੇ ਇਹਨਾਂ ਦੇ ਨਾਲ ਕਿ ਸ਼੍ਰੋਮਣੀ ਕਮੇਟੀ ਵੱਲੋਂ ਜੋ ਗੁਰੂ ਧਾਮਾਂ ਦੇ ਵਿੱਚ ਇੰਨਾ ਬਜਟ ਆ ਰਿਹਾ ਉਹਨਾਂ ਵੱਲੋਂ ਤੇ ਇੱਕ ਆਉਣ ਹੱਕ ਇੱਕ ਭੀੜੀ ਤੰਗ ਗਲੀ ਦੇ ਵਿੱਚ ਗੁਰੂ ਸਾਹਿਬ ਦਾ ਸੋਭਤ ਹੈ, ਜੋ ਪੁੱਤਰਾਂ ਦੇ ਦਾਨੀ ਨੇ ਔਰ ਜਿਹੜਾ ਇਹ ਜੀ ਕਿਉਂ ਨਹੀਂ ਇਹ ਚੀਜ਼ ਦੇ ਵਿੱਚ ਪਹਿਲ ਦੀ ਕਦਮੀ ਤੇ ਸ਼੍ਰੋਮਣੀ ਕਮੇਟੀ ਧਿਆਨ ਕਿਉਂ ਨਹੀਂ ਦੇ ਰਹੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਹੀ ਅਪੀਲ ਹੈ ਆਪਣਾ ਐਸਜੀਪੀਸੀ ਪ੍ਰਧਾਨ ਧਾਮੀ ਜੀ ਨੂੰ ਕਿ ਸੰਗਤ ਨੂੰ ਵੇਖਦੇ ਹੋਏ ਇੱਥੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਹੈ ਤੇ ਜਿਹੜਾ ਆਪਣਾ ਟੋਭਾ ਭਾਈ ਸਾਲੂ ਜੀ ਦੇ ਨਾਲ ਲੱਗਦੀ ਜ਼ਮੀਨ ਹੈ, ਇਹ ਕਿਰਪਾਲਤਾ ਕਰਨ ਕਿ ਸਾਨੂੰ ਇਸ ਦੇ ਵਿੱਚ ਜੋੜ ਦਿੱਤੀ ਜਾਵੇ ਤਾਂ ਕਿ ਸ਼ਰਧਾਲੂ ਜਿਹੜਾ ਆਪਣਾ ਆ ਕੇ ਇੱਥੇ ਗੁਰੂ ਘਰ ਦੇ ਦਰਸ਼ਨ ਕਰ ਸਕਣ।
ਜੋ ਬਹੁਤ ਹੀ ਸਮਾਜ ਸੇਵਕ ਆ ਔਰ ਗੁਰੂ ਘਰ ਦੇ ਨਾਲ ਜੁੜੇ ਨੇ ਔਰ ਸਾਲਾਨਾ ਜੋ ਜੋੜ ਮੇਲਾ ਮਨਾਇਆ ਜਾ ਰਿਹਾ, ਉਹ ਸ਼੍ਰੋਮਣੀ ਕਮੇਟੀ ਨੂੰ ਇੱਕ ਪੁਰਜ਼ੋਰ ਅਪੀਲ ਕਰ ਰਹੇ ਆ ਵੀ ਇੰਨਾ ਬਜਟ ਹੈ ਜੋ ਸ਼੍ਰੋਮਣੀ ਕਮੇਟੀ ਦਾ ਕਿ ਆ ਜਿਹੜੇ ਛੋਟੀਆਂ ਛੋਟੀਆਂ ਗਲੀਆਂ ਦੇ ਵਿੱਚ ਇਹ ਆ ਤੇ ਇਹ ਕਰਕੇ ਆਪਣਾ ਪਹਿਲ ਕਦਮੀ ਧਿਆਨ ਕੇਂਦਰਿਤ ਕਰਕੇ ਇਹ ਜਿਹੜਾ ਮਹਾਰਾਜ ਦਾ ਗੁਰੂ ਘਰ ਦਾ ਪੁੱਤਰ ਦਾਨੀ ਦਾ ਜਿਹੜਾ ਧੰਨ ਧੰਨ ਗੁਰਦੁਆਰਾ ਬਾਬਾ ਸ਼ਾਲੂ ਜੀ ਦਾ, ਉਹ ਉੱਥੇ ਆਉਣ ਦਾ ਦੇ ਜਿਹੜੇ ਸ਼ਰਧਾਲੂ ਆ ਚੰਗੀ ਤਰ੍ਹਾਂ ਆਪਣਾ ਦਰਸ਼ਨ ਦੀਦਾਰੇ ਕਰ ਸਕਣ ਤੇ ਉਹ ਮੰਗੀਆਂ ਮੁਰਾਦਾਂ ਜੋ ਪੁੱਤਰਾਂ ਦੀ ਦਾਨੀ ਤੋਂ ਪਾ ਸਕਣ। ਆਪਾਂ ਗੱਲ ਕਰਾਂਗੇ, ਸਾਡੇ ਨਾਲ ਪ੍ਰਧਾਨ ਜੀ ਜੁੜ ਚੁੱਕੇ ਨੇ। ਤਾਂ ਜੀ, ਇਹਦੇ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਭਾਈ ਸ਼੍ਰੀ ਜਨਮ ਦਿਨ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਬਾਬਾ ਜੀ, ਇੱਥੇ ਜਗ੍ਹਾ ਘੱਟ ਹੋਣ ਕਰਕੇ ਸੰਗਤ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਹੈ ਕਿ ਪਿੱਛੇ ਸਕੂਲ ਖਾਲੀ ਹੈ, ਸਕੂਲ ਦੀ ਜਗ੍ਹਾ ਲੈ ਕੇ ਦਿੱਤੀ ਜਾਵੇ, ਜੋ ਕਿ ਸੰਗਤ ਨੂੰ ਪਰੇਸ਼ਾਨੀ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਪਾਥੀਆਂ ਤੋਂ ਪੁੱਤਰਾਂ ਦੀ ਦਾਤ ਮਿਲਦੀ ਤੇ ਪਾਥੀਆਂ ਚੁੱਕ ਕੇ ਪੁੱਤਰਾਂ ਦੇ ਦਾਨੀ ਪੁੱਤਰਾਂ ਦੀ ਦਾਤਾਂ ਦਿੰਦੇ ਨੇ। ਆਓ ਅਸੀਂ ਗੱਲ ਕਰਦੇ ਹਾਂ ਮੈਂ ਸਾਹਿਬ ਨਾਲ, ਅੱਜ ਦਾ ਪੁਰਾਣਾ ਇਤਿਹਾਸ ਦੇ ਬਾਰੇ।
ਜਿਨ੍ਹਾਂ ਨੂੰ ਤਈਏ ਦਾ ਬੁਖਾਰ ਚੜ੍ਹਦਾ, ਉਹ ਵੀ ਠੀਕ ਹੁੰਦਾ ਬਾਬਾ ਜੀ ਦੇ ਆਉਂਦੇ ਨੇ। ਇਹ ਬਾਕੀ ਬਣੇ ਤੁਹਾਨੂੰ ਬਾਬਾ ਜੀ ਆਪ ਕਰਾਉਣਗੇ।
ਲਓ ਜੀ, ਸਾਡੇ ਨਾਲ ਖਾਲਸਾ। ਵਾਹਿਗੁਰੂ ਜੀ ਕੀ ਫਤਿਹ।